ਸਾਡਾ ਦਮ ਘੁੱਟ ਲਾਪਿਆ ਸੀ ਇਸ ਪਾਰਟੀ ਦੇ ਵਿੱਚ ਅਸੀਂ ਸ਼ਰਮਨੇ ਕਾਲੀ ਦਲ ਦੀ ਹਿੱਕ ਨਾ ਹਿੱਕ ਢਾ ਕੇ ਕੁਰਬਾਨੀਆਂ ਦੇ ਕੇ ਖੂਨ ਡੋਲ ਕੇ ਪਾਰਟੀ ਵਿੱਚ ਸਿਰਜਿਆ ਪਾਰਟੀ ਦੇ ਹਰ ਮੋਰਚੇ ਦੇ ਉੱਤੇ ਜੇਲਾ ਵੀ ਕਟੀਆਂ ਲੜਾਈਆਂ ਵੀ ਲੜੀਆਂ ਪਰਚੇ ਵੀ ਆਪਣੇ ਤੇ ਕਰਾਏ ਪਾਰਟੀ ਲਈ ਦਿਨ ਰਾਤ ਮਿਹਨਤ ਕੀਤੀ ਪਰ ਪਾਰਟੀ ਨੇ ਸਾਨੂੰ ਬਿਲਕੁਲ ਹੀ ਅਣਗੌਲਿਆ ਕਰ ਦਿੱਤਾ ਔਰ ਪੱਟ ਤੇ ਥਾਪੀ ਮਾਰ ਕੇ ਗੱਲ ਕਹਿਣਾ ਹੈ ਇੱਕ ਤਾਣ ਕੇ ਗੱਲ ਕਹਿਣਾ ਕਿ ਜਰਨਲਾਂ ਵਾਲੀ ਲੜਾਈ ਲੜਾਂਗੇ ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਪਿਛਲੇ ਦਿਨੀ ਤੁਹਾਨੂੰ ਪਤਾ ਹੈ ਕਿ ਬਟਾਲਾ ਸ਼ਹਿਰ ਦੇ ਜਿਹੜੇ ਪੰਜ ਵਾਰ ਕਾਉਂਸਲਰ ਰਹੇ ਚੁੱਕੇ ਨੇ ਬਲਬੀਰ ਸਿੰਘ ਬਿੱਟੂ ਜੀ ਉਹਨਾਂ ਨੇ ਅਕਾਲੀ ਦਲ ਨੂੰ ਹਲ ਵੀ ਦਾ ਕਹਿ ਕੇ ਤੇ ਆਪ ਦਾ ਜਿਹੜਾ ਪੱਲਾ ਫੜ ਲਿਆ ਕਿਉਂ ਪੱਲਾ ਫੜਿਆ ਕੀ ਵਜਾ ਰੇ ਨੇ ਕਿਉਂ ਆਮ ਪਾਰਟੀ ਦੇ ਵਿੱਚ ਆਏ ਨੇ ਆਪਾਂ ਗੱਲਬਾਤ ਕਰਾਂਗੇ ਸਾਡੇ ਨਾਲ ਮੌਜੂਦ ਨੇ ਬਲਬੀਰ ਸਿੰਘ ਬਿੱਟੂ ਸੱਚੀ ਗੱਲ ਭਾਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੀਬੀਰ ਜੀ ਕੀ ਵਜ੍ਹਾ ਰਹੀ ਹੈ ਕਿ ਤੁਸੀਂ ਅਕਾਲੀ ਦਲ ਨੂੰ ਛੱਡ ਕੇ ਤੇ ਆਪ ਦੇ ਵਿੱਚ ਸ਼ਾਮਲ ਹੋਏ ਆ ਸਾਰੇ ਪਰਿਵਾਰ ਸਮੇਤ ਕੀ ਕਹਿਣਾ ਚਾਹੁੰਦੇ ਲੱਖੀ ਜੀ ਸਾਡਾ ਪਰਿਵਾਰ ਚਾਰ ਪੀੜੀਆਂ ਤੋਂ ਪੰਥਕ ਪਰਿਵਾਰ ਆ ਅਸੀਂ ਸ਼ਰਮਨੇ ਅਕਾਲੀ ਦਲ ਦੀ ਇੱਕ ਨਾ ਇੱਕ ਡਾਹ ਕੇ ਕੁਰਬਾਨੀਆਂ ਦੇ ਕੇ ਖੂਨ ਡੋਲ ਕੇ ਪਾਰਟੀ ਨੂੰ ਸਿਰਜਿਆ ਔਰ ਪਾਰਟੀ ਦੇ ਹਰ ਮੋਰਚੇ ਦੇ ਉੱਤੇ ਜੇਲਾ ਵੀ ਕਟੀਆਂ ਲੜਾਈਆਂ ਵੀ ਲੜੀਆਂ ਪਰਚੇ ਵੀ ਆਪਣੇ ਤੇ ਕਰਾਏ ਪਾਰਟੀ ਲਈ ਦਿਨ ਰਾਤ ਮਿਹਨਤ ਕੀਤੀ ਪਰ ਪਾਰਟੀ ਨੇ ਸਾਨੂੰ ਬਿਲਕੁਲ ਹੀ ਅਣਗੌਲਿਆ ਕਰ ਦਿੱਤਾ ਸਾਡੇ ਵਰਗੇ ਪਰ ਹੋਰ ਵੀ ਪੰਥਕ ਪਰਿਵਾਰ ਨੇ ਉਹਨਾਂ ਪਰਿਵਾਰਾਂ ਦੀ ਵੀ ਇਹਨਾਂ ਨੇ ਸਾਰ ਨਹੀਂ ਲਈ ਨਾ ਦੁੱਖ ਵੇਲੇ ਨਾ ਸੁੱਖ ਵੇਲੇ ਸਾਡਾ ਦਮ ਘੁੱਟ ਲਾਪਿਆ ਸੀ ਇਸ ਪਾਰਟੀ ਦੇ ਵਿੱਚ ਸਾਡੇ ਸਿਰ ਤੇ ਉਹਨਾਂ ਲੋਕਾਂ ਨੂੰ ਲਿਆ ਕੇ ਬਿਠਾ ਦਿੱਤਾ ਗਿਆ ਜਿਨ੍ਹਾਂ ਨੇ ਪਾਰਟੀ ਲਈ ਇੱਕ ਕਿਣਕਾ ਮਾਤਰ ਵੀ ਕੰਮ ਨਹੀਂ ਕੀਤਾ ਬਲਕਿ ਸਮੇਂ-ਸਮੇਂ ਤੇ ਪਾਰਟੀ ਦੇ ਪਿੱਠ ਤੇ ਛੁਰਾ ਮਾਰਿਆ ਪਾਰਟੀ ਦੀਆਂ ਮੱਖ-ਵਖਸ਼ ਇਲੈਕਸ਼ਨਾਂ ਦੇ ਵਿੱਚ ਦੂਜੀਆਂ ਪਾਰਟੀਆਂ ਦੀ ਮਦਦ ਕਰਕੇ ਆਪਣੇ ਪਾਰਟੀ ਦੇ ਅਹੁਦੇਦਾਰ ਹਰਾਉਂਦੇ ਰਹੇ ਉਹਨਾਂ ਲੋਕਾਂ ਨੂੰ ਅੱਜ ਅੱਗੇ ਲਾ ਦਿੱਤਾ ਗਿਆ ਤੇ ਪੰਥਕ ਪਰਿਵਾਰਾਂ ਨੂੰ ਪਿੱਛੇ ਕਰ ਦਿੱਤਾ ਗਿਆ ਉਹਨਾਂ ਦੇ ਟੈਲੀਫੋਨ ਚੁੱਕਨੇ ਵੀ ਮੁਨਾਸਬ ਨਹੀਂ ਸਮਝਦੇ ਵੱਡੇ ਲੀਡਰ ਇਸ ਕਰਕੇ ਸਾਡਾ ਦਮ ਘੁੱਟਣ ਲੱਗ ਪਿਆ ਜਿਤੇ ਕਰਕੇ ਮਜਬੂਰ ਹੋ ਕੇ ਦਿਲ ਤੇ ਪੱਥਰ ਰੱਖ ਕੇ ਅਸੀਂ ਇਸ ਪਾਰਟੀ ਨੂੰ ਛੱਡ ਕੇ ਤੇ ਆਮ ਆਦਮੀ ਪਾਰਟੀ ਦਾ ਸੁਭਲਵੀਰ ਜੀ ਇੰਨੀ ਦੇਰ ਪਾਰਟੀ ਦੇ ਵਿੱਚ ਸਮੇਤ ਪਰਿਵਾਰ ਵਰਕਰਾਂ ਨੇ ਜਿਹੜੀ ਉੱਥੇ ਦਿਨ ਰਾਤ ਮਿਹਨਤ ਕੀਤੀ ਹੈ ਪਾਰਟੀ ਨੂੰ ਕਿਤੇ ਦੇ ਕਿਤੇ ਪਹਚਾਇਆ ਮਨ ਦੇ ਵਿੱਚ ਤੇ ਹੋਇਆ ਹੋਵੇਗਾ ਕਿ ਪਾਰਟੀ ਛੱਡਣ ਲੱਗਿਆ ਕਿੱਦਾਂ ਦਾ ਮਹਿਸੂਸ ਹੋਇਆ ਤੁਹਾਨੂੰ ਮੈਂ ਇਹ ਗੱਲ ਤੇ ਦਿਲ ਤੇ ਪੱਥਰ ਰੱਖ ਕੇ ਹੀ ਇਨਸਾਨ ਐਡਾ ਵੱਡਾ ਫੈਸਲਾ ਲੈਂਦਾ ਇਹ ਪਾਰਟੀ ਵਿੱਚ ਮੇਰੇ ਬਜ਼ੁਰਗਾਂ ਦਾ ਖੂਨ ਦੁੱਲਿਆ ਆ ਉਹਨਾਂ ਨੇ ਆਪਣੇ ਖੂਨ ਨਾਲ ਇਹ ਪਾਰਟੀ ਨੂੰ ਸਿੰਜਿਆ ਵਾ ਇਹ ਪਾਰਟੀ ਛੱਡਣ ਲੱਗਿਆ ਸਾਨੂੰ ਹੀ ਪਤਾ ਵਾ ਕਿ ਅਸੀਂ ਕਿਸ ਤਰੀਕੇ ਦੇ ਨਾਲ ਇਹ ਪਾਰਟੀ ਦਿਲ ਤੇ ਪੱਥਰ ਰੱਖ ਕੇ ਛੱਡੀ ਆ ਬਹੁਤ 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 ਵੱਡਾ ਅਫਸੋਸ ਹੈ ਕਿ ਸਾਨੂੰ ਇਹ ਪਾਰਟੀ ਛੱਡ ਕੇ ਦੂਜੀ ਪਾਰਟੀ ਚ ਜਾਣਾ ਪਿਆ ਪਰ ਖੈਰ ਜੋ ਕੁਦਰਤ ਨੂੰ ਮਨਜ਼ੂਰ ਜੋ ਹਾਲਾਤਾਂ ਨੂੰ ਮਨਜ਼ੂਰ ਉਹੀ ਹੁੰਦਾ ਜੋ ਪ੍ਰਮਾਤਮਾ ਕਰੇਗਾ ਸਭ ਅੱਛਾ ਕਰੇ ਸੋ ਫਿਰ ਹੁਣ ਕਿੰਨੇ ਪਰਿਵਾਰ ਜਿਹੜੇ ਤੁਹਾਡੇ ਨਾਲ ਜਿਹੜੇ ਦਿਨ ਰਾਤ ਮਿਹਨਤ ਅਕਾਲੀ ਦਲ ਚ ਕਰਦੇ ਸੀ ਤੇ ਹੁਣ ਇੱਧਰ ਆਪ ਦਾ ਪੱਲਾ ਫੜ ਲਿਆ ਆਪ ਦੇ ਵਿੱਚ ਆਣ ਕੇ ਕਿੰਨੇ ਪਰਿਵਾਰ ਨੇ ਤੁਹਾਡੇ ਨਾਲ ਜਿਹੜੇ ਵੋਟਰ ਸਪੋਰਟਰ ਨੇ ਉਹ ਜਿਹੜੇ ਉਹਨਾਂ ਦੇ ਨਾਲ ਖੜੇ ਨੇ ਕਿੰਨੇ ਪਰਿਵਾਰਾਂ ਦੀ ਗੱਲ ਨਹੀਂ ਮੇਰੇ ਸਾਰਾ ਹੀ ਮੇਰਾ ਪਰਿਵਾਰ ਆ ਕਿੰਨੇ ਪਰਿਵਾਰ ਤੇ ਤਾਂ ਕੀ ਜੇ ਮੈਂ ਹੋਰ ਪਰਿਵਾਰਾਂ ਨੂੰ ਸ਼ਾਮਲ ਕਰਾਉਣਾ ਹੈ ਕਿਉਂਕਿ ਜਿਹੜਾ ਵੀ ਮੇਰੇ ਨਾਲ ਤੁਰਦਾ ਵਾ ਛੋਮਨੇ ਕਾਲੀਂਦਲ ਦੀ ਪਾਰਟੀ ਲਈ ਵਰਕ ਕਰਦਾ ਰਿਹਾ ਉਹ ਉਹਦੇ ਨਾਲ ਮੈਂ ਪਰਿਵਾਰ ਵਾਂਗੂ ਵਿੱਚ ਦਰ ਰਿਹਾ ਜੇ ਛੋਟੇ ਬੱਚੇ ਤੇ ਬੱਚਿਆਂ ਵਾਂਗੂ ਜੇ ਬਰਾਬਰ ਦੇ ਇਹਦੇ ਭਰਾਵਾਂ ਵਾਂਗੂ ਜੇ ਬਜ਼ੁਰਗਾਂ ਤੇ ਮੈਂ ਆਪਣੇ ਮਾਤਾ ਪਿਤਾ ਵਾਂਗੂ ਉਹਨਾਂ ਦਾ ਸਤਿਕਾਰ ਕਰਦਾ ਰਿਹਾ ਇਸੇ ਕਰਕੇ ਅੱਜ ਉਹ ਮੇਰੇ ਨਾਲ ਨੇ ਭਾਵੇਂ ਕਿਸੇ ਵੀ ਪਾਰਟੀ 'ਚ ਚਲੇ ਜਾਂਦਾ ਉਹਨਾਂ ਨੇ ਮੇਰਾ ਹੀ ਸਾਥ ਦੇਣਾ ਸੀ ਮੇਰੇ ਨਾਲ ਹੀ ਜਾਣਾ ਸੀ ਕਿਉਂਕਿ ਮੈਨੂੰ ਮਾਣ ਹੈ ਉਹਨਾਂ ਤੇ ਔਰ ਉਹਨਾਂ ਨੂੰ ਮਾਣ ਆ ਮੇਰੇ ਤੇ ਮੇਰੀਆਂ ਸੱਜੀਆਂ ਖੱਬੀਆਂ ਬਾਹਾਂ ਨੇ ਮੇਰੇ ਭੈਣ ਭਰਾ ਨੇ ਔਰ ਮੈਂ ਮਾਣ ਨਾਲ ਇਹ ਗੱਲ ਕਹਿ ਸਕਦਾ ਕਿ ਅੱਜ ਜੇ ਜ਼ਿਲ੍ਹੇ ਗਰਦਾਸਪੁਰ ਦੇ ਵਿੱਚ ਬਲਬੀਰ ਸਿੰਘ ਬਿੱਟੂ ਨੂੰ ਕਿਹਾ ਜਾਂਦਾ ਸੀ ਇਹਦੇ ਪੱਲੇ ਕੁਛ ਨਹੀਂ ਹੈ ਕਾਲੀ ਦਲ ਦੇ ਲੀਡਰਾਂ ਵੱਲੋਂ ਤੇ ਮੈਂ ਉਹਨਾਂ ਨੂੰ ਦੱਸ ਦਿਆਂਗਾ ਆਉਣ ਵਾਲੇ ਸਮੇਂ 'ਚ ਕਿ ਬਲਬੀਰ ਸਿੰਘ ਬਿੱਟੂ ਦੇ ਪੱਲੇ ਕੀ ਆ ਔਰ ਪੱਟ ਤੇ ਥਾਪੀ ਮਾਰ ਕੇ ਗੱਲ ਕਹਿਣਾ ਹੈ ਇੱਕ ਤਾਣਕੇ ਗੱਲ ਕਹਿਣਾ ਕਿ ਜਰਨਲਾਂ ਵਾਲੀ ਲੜਾਈ ਲੜਾਂਗੇ ਤੇ 20000 ਵੋਟ ਜਿਹੜੀ ਆ ਸ਼੍ਰੋਮ ਨੇ ਕਾਲੀ ਦਲ ਦੇ ਡੱਬੇ ਚੋਂ ਕੱਢ ਕੇ ਪੂਰੇ ਜ਼ਿਲ੍ਹੇ ਦੇ ਵਿੱਚੋਂ ਤੇ ਉਹ ਆਮ ਆਦਮੀ ਪਾਰਟੀ ਦੇ ਡੱਬੇ ਵਿੱਚ ਪਾ ਕੇ ਦਿਆਂਗੇ। ਸੋ ਗੱਲਬਾਤ ਕੀਤੀ ਹੈ ਜੇ ਬਲਬੀਰ ਸਿੰਘ ਬਿੱਟੂ ਪਰਿਵਾਰ ਦਾ ਵੀ ਬੜਾ ਸਪੋਰਟ ਹੈ ਤੇ ਵਰਕਰਾਂ ਦਾ ਵੀ ਬੜਾ ਸਪੋਰਟ ਹੈ ਕਹਿੰਦੇ ਨੇ ਕਿ ਆਪਾਂ ਲੀਡਰਾਂ ਵੰਗਰਾਂ ਨਹੀਂ ਮਿਲਦੇ ਪਰਿਵਾਰਿਕ ਮੈਂਬਰਾਂ ਵੰਗਰਾਂ ਜਿਹੜਾਏ ਵੋਟਰਾਂ ਸਪੋਰਟਰਾਂ ਨੂੰ ਮਿਲਦੇ ਆ ਬੱਚਾ ਹੋਵੇ ਜਾਂ ਭਾਵੇਂ ਬਜ਼ੁਰਗ ਹੋਵੇ ਤੇ ਭਾਵੇਂ ਜਵਾਨ ਹੋਵੇ ਪੂਰਾ ਗੱਲ ਬੱਕਰੀ ਲਾ ਕੇ ਮਿਲਦੇ ਨੇ ਤਾਂ ਇਹੀ ਕਹਿੰਦੇ ਨੇ ਕਿ ਪਿਆਰ ਹੁੰਦਾ ਐਤੋਂ ਪਿਆਰ ਚੱਲਿਆ ਅਕਾਲੀ ਦਲ ਤੇ ਪੂਰਾ ਮਾਨ ਸਨਮਾਨ ਮਿਲਿਆ ਉਹਦੇ ਵਿੱਚ ਵੀ ਬੜੀ ਮਿਹਨਤ ਕੀਤੀ ਦਿਨ ਰਾਤ ਮਿਹਨਤ ਕੀਤੀ ਹੈ ਤਾਂ ਕੁਝ ਗੱਲਾਂ ਕਰਕੇ ਜਿਹੜਾ ਇਹ ਉਹਨਾਂ ਨੇ ਪਾਰਟੀ ਤੋਂ ਅਸਤੀਫਾ ਦਿੱਤਾ ਤੇ ਆਪ ਦਾ ਪੱਲਾ ਫੜਿਆ ਹੈ ਸੋ ਬੜੀ ਵੱਡੀ ਲੀਡ ਦੇ ਨਾਲ ਜਿਹੜਾ ਇਹ ਉਹ ਜਿਤਾਉਣਗੇ ਆਮ ਪਾਰਟੀ ਨੂੰ ਅਮਰਸ਼ੇਰ ਸਿੰਘ ਸ਼ਰੀ ਕਲਸੀ ਜੀ ਨੂੰ ਸੋ ਵੀਡੀਓ ਨੂੰ ਵਾਤਵਾਤ ਸ਼ੇਅਰ ਕਰਿਓ ਗੱਲਬਾਤ ਕੀਤੀ ਹੈ ਬਲਬੀਰ ਸਿੰਘ ਬਿੱਟੂ ਜੀ ਨਾਲ ਸੋ ਕੈਮਰਾ ਪਰਸਨ ਹੌਣ ਅਗਰ왈 ਦੇ ਨਾਲ ਲੱਕੀ ਰਾਜਪੂਤ ਗੁਰਦਾਸ